ਤੇ ਸਵੇਰੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਕਿ ਸਵੇਰੇ ਗ੍ਰਹਿਣ ਹੈਗਾ ਕਿ ਨਹੀਂ ਹੈਗਾ। ਸੂਰਜ ਗ੍ਰਹਿਣ ਦੱਸਣ ਡੇ ਸਵੇਰੇ, ਤੇ ਬਾਕੀ ਕਮੈਂਟਾਂ ਵਿੱਚ ਜ਼ਰੂਰ ਦੱਸਿਓ, ਠੀਕ ਹੈ। ਲਓ ਜੀ, ਪਲਾਟ 'ਚ ਆਏ ਚਾਹ ਲੈ ਕੇ ਮਾਰਨਿੰਗ ਟਾਈਮ। ਮੈਂ ਕਿਹਾ ਜਾਂਦੇ ਹੋਏ ਨਾਰੀਅਲ ਲੈ ਜਾਂਦੇ ਹਾਂ ਘਰੇ। ਲੈ ਪਹੁੰਚ ਚੁੱਕੇ ਘਰ। ਘਰ ਆਪਾਂ ਪਹੁੰਚ ਗਏ ਹਾਂ, ਦੋ ਦਾ ਟਾਈਮ ਹੋ ਚੱਲਿਆ। ਨਾਰੀਅਲ ਲੈਣਾ, ਨਾਰੀਅਲ ਪੀ ਲੈਣਾ। ਉਹ ਨਾਰੀਅਲ ਲੈਂਦਾ ਉਹ ਪਿਆ। ਤੇ ਫਿਰ ਆਪਣੀ ਡਿਊਟੀ ਲੱਗੀ ਆ, ਕਿਉਂਕਿ ਡੈਡੀ ਹੁਣ ਗਏ ਅਨੰਦਪੁਰ ਸਾਹਿਬ, ਤੇ ਹੁਣ ਚਾਹ ਲੈ ਕੇ ਫਿਰ ਜਾਣਾ ਚਾਰ ਕੁ ਵਜੇ, ਸਾਢੇ ਤਿੰਨ ਚਾਰ ਵਜੇ ਜਾਣਾ। ਕੀ ਹਾਲ ਵਾ, ਠੀਕ ਹੋ?
ਹਾਂਜੀ, ਗੁੱਡ ਆ।
ਹਮ। ਪਲਾਟ ਚ ਆਉਣ ਡੇ ਸੀ, ਉਹਨਾਂ ਦਾ ਟਾਇਰ ਹੋ ਗਿਆ ਪੈਂਚਰ, ਟਿਊਬ ਵੱਢੀ ਗਈ ਹੈ, ਹੁਣ ਟਿਊਬ ਪਾਉਂਦੇ ਨਵੀਂ। ਟਾਈਮ ਹੋ ਗਿਆ ਵਾ ਸਾਢੇ ਅੱਠ ਦਾ ਟਾਈਮ, ਕਾਫੀ ਹਨੇਰਾ ਬੜਾ ਹੋ ਗਿਆ ਆਪਾਂ ਨੂੰ ਆਉਂਦੇ ਆਉਂਦੇ। ਫਿਰ ਮੈਂ ਇੱਦਾਂ ਚਲਾ ਲਿਆ ਕਿਉਂਕਿ ਰਾਜ ਦੁਕਾਨ ਅੱਜ ਐਤਵਾਰ ਆ, ਦੁਕਾਨ ਨਹੀਂ ਕੋਈ ਖੁੱਲ੍ਹੀ। ਆਉਂਦਿਆਂ ਵੀਰ ਦੀ ਦੁਕਾਨ ਖੁੱਲ੍ਹੀ ਹੈ ਇੱਕ, ਮੈਂ ਕਿਹਾ ਚਲੋ ਇੱਥੋਂ ਹੁਣ ਪਵਾ ਲੈਂਦੇ ਹਾਂ। ਆਉਂਦਿਆਂ ਹੈ ਤੇ ਦੀਪ ਵੀ ਆ ਗਿਆ ਵੇ, ਪੱਗ ਸਾਈਡ ਤੋਂ ਲਪੇਟ ਲਈ ਹੈ।
ਮੈਂ ਡਿਆ
ਇਹਨੇ ਨਹੀਂ ਲਾਉਣੀ ਇੱਕ ਪੱਗ ਸਾਰੇ।
ਨਹੀਂ, ਇਹ ਵਾਈਟ ਆ, ਲਿਬੜ ਜਾਂਦੇ। ਮੈਂ ਮੈਚ ਡਿਆ ਵੇਖਣ ਭਰਾ।
ਆ ਕਰ ਲਾ।
ਇਹ ਮੈਚ ਵੇਖਣ ਡਿਆ ਇੱਧਰ, ਇੱਧਰ ਮਾਤਾ ਹੋ।
ਆ ਵੇ।
ਮਾਤਾ ਵਾਲ ਵੇਖਣ ਦੀ।
ਇਹ ਕਿੱਡੇ ਸੋਹਣੇ ਆ ਨਾ।
ਮੰਮੀ ਨੇ ਉਹਦੇ ਟੋਪੀ ਵੀ ਲਾਤੀ, ਖਿਲਾਰ ਤੇ ਵਾਲ ਉਹਦੇ।
ਉਹਦੀ ਆਵੇ ਇਹਦੀ ਸੂਈ ਲਾਈ, ਕਿੱਡੀ ਸੋਹਣੀ, ਅੱਖਾਂ 'ਚ ਵਾਲ ਪੈਣ ਡੇ।
ਆਹੋ ਆਹੋ।
ਉਹ ਵੀ ਖੋਲ ਦੇ, ਸਵੇਰੇ ਗ੍ਰਹਿ ਆ।
ਖੋਲ ਹੀ ਦਿੰਨੇ, ਇਹਨਾਂ ਨੇ ਲਾਈ ਸੀ ਨਾ, ਚੱਲ ਲੈ ਖੋਲ।
ਤੇ ਮੈਂ ਤੁਹਾਡੇ ਨਾਲ ਦੋ ਚਾਰ ਗੱਲਾਂ ਬਾਤਾਂ ਮਾਰ ਲਈਏ, ਬਣਾ ਹੀ ਦਈਏ ਪੰਜ ਮਿੰਟ ਦਾ। ਕੀ ਕੀ ਹੈ, ਥਕਾਵਟ ਹੋ ਗਈ ਅੱਜ?
ਠੀਕ ਆ,
ਥਕਾਵਟ ਹੋ ਗਈ? ਕਿੱਥੇ ਕੁ ਤੱਕ ਕੰਮ ਨਿਬੇੜਤਾ ਫਿਰ?
ਕੰਮ ਚੱਲਣ ਡਿਆ ਇਦਾਂ ਹੀ।
ਸਾ ਸਾਹਿਬ ਹੁਣੀ ਤੇ ਗਏ ਨੇ ਅਨੰਦਪੁਰ ਸਾਹਿਬ, ਦੱਸ ਕੇ ਗਏ ਕਿ ਨਹੀਂ? ਡੈਡੀ ਹੁਣੀ ਗਏ ਨੇ ਅਨੰਦਪੁਰ ਸਾਹਿਬ ਤੇ ਆਪਣੀ ਡਿਊਟੀ ਤੁਸੀਂ ਭੁਗਤਾਉਣੀ, ਉਹਦੇ ਵੰਡੇ ਡਿਊਟੀ ਭੁਗਤਾਉਣੀ ਹੈ। ਮਤਲਬ ਮੇਰਾ ਕਹਿਣ ਦਾ ਵੀ ਸਬਜ਼ੀਆਂ ਸੁਬਜ਼ੀਆਂ ਦਾ ਧਿਆਨ ਰੱਖਣਾ ਮਗਰੋਂ, ਠੀਕ ਹੈ? ਕੋਈ ਗੰਢੇ ਨਾ ਦੋ ਪੁੱਟ ਕੇ ਲੈ ਜੇ।
ਆਹੋ, ਜਾਣ ਡੇ ਜਾਣ ਡੇ, ਬਸ ਹੁਣ ਥੋੜਾ ਉੱਤੇ ਹੀ ਕੰਮ ਚੱਲਣ ਡਿਆ ਪਰ।
ਚਾਂਦੀ ਨੇ ਮਹਿੰਗੇ ਤੇ ਗੰਢੇ ਆ ਡੈਡੀ ਨੇ ਆਪਣੇ ਸਾਹ ਜੇ ਵੇਖਿਆ ਜਾਵੇ ਤੇ ਡੈਡੀ ਤੇ ਵੜਨ ਨਹੀਂ ਦਿੰਦਾ ਉੱਥੇ ਕਿਸੇ ਨੂੰ।
ਚਲੋ ਕੋਈ ਨਹੀਂ, ਏਦਾਂ ਹੀ ਚੱਲੀ ਜਾਣਾ ਕੰਮ।
ਮੈਨੂੰ ਡੈਡੀ ਕਹਿੰਦੇ ਸਵੇਰੇ ਚੱਲ ਜਾ ਕਰੀ ਉੱਥੇ ਨੌ ਕੁ ਵਜੇ ਨਾਲ ਤੇ ਸ਼ਾਮੀ ਆ ਜਾ ਕਰੀ ਛੇ ਕੁ ਵਜੇ ਨਾਲ। ਮੈਂ ਮੈਂ ਤੇ ਸੜ ਜੂ ਧੁੱਪੇ ਹੈਂ। ਉਹ ਹੱਦ ਹੋ ਗਈ ਹੈਂ।
ਕਿੱਦਣ ਕਿੱਦਣ ਆਉਣਾ ਵਾ? ਕਿੱਦਣ ਆਉਣਾ?
ਪਤਾ ਕੋਈ ਨਹੀਂ, ਇਹ ਤੇ ਪਹੁੰਚੇ ਹੀ ਕੱਲ੍ਹ ਖਣੀ, ਅੱਜ ਅੱਜ ਪਹੁੰਚੇ, ਅੱਜ ਅੱਜ ਹੀ ਪਹੁੰਚੇ ਨਾ ਡੈਡੀ?
ਹਾਂ, ਅਨੰਦਪੁਰ ਸਾਹਿਬ ਅੱਜ ਹੀ ਪਹੁੰਚੇ।
ਹਨਾ, ਅੱਜ ਮੱਥਾ ਟੇਕਣਗੇ, ਅੱਜ ਮੱਥਾ ਟੇਕਣਗੇ, ਫਿਰ ਕੱਲ੍ਹ ਆਉਣਗੇ, ਹਨਾ?
ਹਾਂ, ਮੈਂ ਤਾਂ ਫੋਨ ਨਹੀਂ ਅਜੇ ਕੀਤਾ। ਪਤਾ ਨਹੀਂ ਹੁਣ ਕੱਲ ਵੀ ਆ ਜਾ।
ਕੱਲ੍ਹ ਨਹੀਂ, ਪਰਸੋਂ ਆਉਣਗੇ ਮੇਰੇ ਹਿਸਾਬ ਨਾਲ, ਪਰਸੋਂ ਆਉਣਗੇ।
ਹੂੰ ਛੱਬੀ ਤਰੀਕ ਨੂੰ ਆਉਣਾ, ਛੱਬੀ ਨੂੰ।
ਨਹੀਂ, ਡੈਡੀ ਨੇ ਤਾਂ ਕਿਹਾ ਛੱਬੀ ਛੱਬੀ ਤਰੀਕ।
ਅੱਜ ਚੌਵੀ ਚੌਵੀ ਤਰੀਕ ਅੱਜ।
ਅੱਜ ਅੱਜ ਚੌਵੀ, ਕੱਲ ਦਾ ਦਿਨ ਰਹਿ ਗਿਆ।
ਚੌਵੀ ਕੱਲ੍ਹ ਦਾ ਰਹਿ ਗਿਆ, ਚੌਵੀ, ਪੰਜੀ, ਛੱਬੀ, ਉਹ ਪਰਸੋਂ ਹੀ ਕਿ ਫਿਰ।
ਆਹੋ। ਹੂੰ।
ਹਾਂ,
ਪਾਣੀ ਨੀ ਪੀਤਾ ਰੋਟੀ ਖਾ ਕੇ?
ਪਾਣੀ ਪੀ ਲਿਆ, ਹੁਣ ਪੀਤਾ, ਮੈਂ ਚੇਤਾ ਭੁੱਲ ਗਿਆ।
ਡੈਡੀ ਤੇ ਕਹਿੰਦੇ ਬਾਬਾ ਵਡਭਾਗ ਸਿੰਘ ਜੀ ਦੇ ਮੱਥਾ ਟੇਕ ਲਿਆ ਵਾ।
ਅੱਛਾ, ਉਧਰ ਨੂੰ ਵੀ ਗਏ ਸੀਗੇ ਬਾਬਾ ਵਡਭਾਗ ਸਿੰਘ ਜੀ ਦੇ?
ਆਹੋ, ਤੇ ਹੁਣ ਅਨੰਦਪੁਰ ਸਾਹਿਬ ਜਾਣ ਲੱਗੇ।
ਐਰਕਾਂ ਤੋਂ ਉੱਥੇ ਵੀ ਗੱਡੀਆਂ ਵਾਲਿਆਂ ਨੇ ਆਪ ਹੀ
ਉਹ ਟਰੱਕ ਹੀ ਗਿਆ, ਟਰੱਕ ਜਿੱਧਰ ਜਿੱਧਰ ਨੂੰ ਜਾਓਗੇ ਫਿਰ ਉਸ ਹਿਸਾਬ ਨਾਲ
ਤੁਸੀਂ ਤੁਸੀਂ ਗਏ ਕਦੀ ਕਿ ਨਹੀਂ ਬਾਬਾ ਵਡਭਾਗ ਸਿੰਘ ਜੀ ਦੇ?
ਬੜੇ ਲੰਗਰ ਲਾਏ।
ਨਹੀਂ ਅਜੇ ਤੱਕ ਤੇ ਨਹੀਂ ਗਏ।
ਨਹੀਂ ਗਏ?
ਇੱਕ ਵਾਰੀ ਗਏ, ਬੜੇ ਚਿਰਾਂ ਦੀ ਗੱਲ, ਕਾਫੀ ਟਾਈਮ, ਬੜੇ ਚਿਰ ਦੀ ਗੱਲ ਉਦੋਂ।
ਮੈਂ ਤਾਂ ਇੱਕ ਵਾਰੀ ਵੀ ਨਹੀਂ ਗਿਆ। ਮੈਂ ਮਨੀਕਰਨ ਸਾਹਿਬ ਇੱਕ ਵਾਰੀ ਗਿਆ।
ਉਦੋਂ ਸਕੂਲੇ ਪੜ੍ਹਦੇ ਛੋਟੇ ਛੋਟੇ ਹੁੰਦੇ, ਉਦੋਂ ਪਿੰਡੋਂ ਟਰਾਲੀ ਗਈ, ਉਦੋਂ ਗਏ ਸੀ ਸਾਰੇ। ਤੇ ਹੁਣ ਤੇ ਬਸ ਬੜੇ ਚਿਰਾਂ ਦੀ ਗੱਲ, ਗਏ ਨਹੀਂ, ਗਏ ਨਹੀਂ।
ਅੱਛਾ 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 ਠੀਕ
ਉੱਥੇ ਤੇ ਲੰਗਰ ਘੱਟ ਹੀ ਲੱਗਦੇ ਹੁੰਦੇ ਆ, ਐਰਕਾਂ ਤੇ ਗੱਡੀਆਂ ਵਾਲਿਆਂ ਨੇ ਲੰਗਰ ਲਾਏ ਬਾਬੇ ਵਡਭਾਗ ਸਿੰਘ ਦੇ ਵੀ।
ਉੱਥੇ ਵੀ
ਨਹੀਂ, ਦੂਰ ਦੂਰ ਲੱਗਦੇ ਲੱਗਦੇ।
ਹਾਂ।
ਮੈਨੂੰ ਤੇ ਖੜਿਆ।
ਕਿੱਦਾਂ ਸਾਫ ਸਫਾਈ ਕਿੱਦਾਂ ਉੱਥੇ? ਹੂੰ ਹੂੰ
ਅੱਗੋਂ ਪਿੱਛੋਂ ਨੀ ਹੁੰਦਾ।
ਹੂੰ।
ਹਾਂ, ਵੈਸੇ ਸੁਣਨ ਚ ਆਈ ਸੰਗਰਾਂਦ ਵਾਲੇ ਦਿਨ, ਉਹਦਾ ਪਤਾ ਨਹੀਂ।
ਆ ਇਹ ਵੀ ਇਹ ਵੀ ਗਈ ਆ, ਡੈਡੀ ਵੀ ਗਏ ਆ ਤੇ ਮੰਮੀ ਵੀ ਗਈ ਆ। ਮੈਂ ਇਕੱਲਾ ਨਹੀਂ ਗਿਆ ਆਪਣੇ ਪਰਿਵਾਰ ਚ ਬਾਬਾ ਵਡ- ਬਾਬਾ ਵਡਭਾਗ ਸਿੰਘ ਜੀ ਦੇ।
ਮਨਜੀਤ ਦੇ ਨਾਲ ਗਏ ਨਾ, ਮਨਜੀਤ ਨੇ ਖੜਿਆ ਤਾਰੇ ਵਾਲੇ।
ਦੋ ਦੋ ਵਾਰੀ ਗਏ ਜੇ ਤੁਸੀਂ, ਦੋ ਦੋ ਵਾਰੀ ਗਏ ਹਨਾ?
ਆਹੋ। ਆਹੋ, ਓਦਾਂ ਪਤਾ ਨੀ ਹੁਣ, ਓਦਾਂ ਸੁਣਨ ਚ ਆਈ ਵੀ ਸੰਗਰਾਂਦ ਵਾਲੇ ਦਿਨ ਪਾਠ ਹੁੰਦਾ। ਹੁਣ ਵੇਖੋ ਮਹਾਰਾਜ ਨੇ ਭਾਵੇਂ ਅੱਗੇ ਪਤਾ ਨੀ ਆ ਰੋਜ਼ ਕਰਦੇ ਆ ਜਾਂ।
ਹਾਂ ਆ, ਇਹ ਵੀ ਗੱਲ ਸਹੀ ਹੈ। ਗਿੱਲ ਸਾਹਿਬ ਹੋਣੀ ਵੇਖੋ। ਮੰਮੀ ਉਦਾਂ ਇੱਕ ਰਾਤ ਰਹਿ ਗਏ ਸੀ ਤੇ ਮੈਂ ਕਿਹਾ ਚੱਲ ਮੈਂ ਜਾਣਾ ਹੈ ਅੱਜ, ਤੇ ਮੰਮੀ ਤੇ ਜਾਣ ਨਹੀਂ ਦੇ। ਮੰਮੀ ਕਹਿੰਦੇ ਮੈਂ ਨਹੀਂ ਜਾਣਾ। ਮੈਂ ਕਿਹਾ ਫਿਰ ਮੈਂ ਵੀ ਨਹੀਂ ਜਾਣਾ ਫਿਰ। ਮੈਂ ਕਿਹਾ ਤੁਸੀਂ ਇੱਥੇ ਇਕੱਲੇ ਕਿੱਦਾਂ ਰਹੋਗੇ ਘਰੇ, ਕਿਉਂਕਿ ਡੈਡੀ ਤੇ ਗਏ ਅਨੰਦਪੁਰ ਸਾਹਿਬ। ਤੇ ਫਿਰ ਮੈਂ ਮੰਮੀ ਨੂੰ ਨਾਲ ਹੀ ਲੈ ਆਇਆ। ਮੈਂ ਕਿਹਾ ਆ ਚੱਲੀਏ ਗਾ, ਇੱਥੇ ਕਿੱਥੇ ਇਕੱਲੀ ਰਹੂੰਗੀ ਫਿਰ। ਮੰਮੀ ਦੇ ਮੂੰਹ ਨੀ ਚੁ ਮੰਮੀ ਦੇ ਮੂੰਹ ਨੀ ਤਾਂ ਚੁੱਕਦੀ, ਅਗਲੀ ਨੇ ਐਨਕ ਜੋ ਨਵੀਂ ਲਈ।
ਨਿੱਕੀ ਜਿਹੀ ਦੀ ਰੌਣਕ ਬੜੀ ਹੁੰਦੀ।
ਸ਼ੂਗਰ ਦੀ ਦਵਾਈ ਭਰਾ ਤੁਹਾਨੂੰ ਪਤਾ ਮੇਨ ਹੁੰਦੀ ਹੈ, ਉਹ ਡੈਡੀ ਦੇ ਨਾਲ ਖੜੀ ਹੈ। ਬਾਕੀ ਦਰਦਾਂ ਦੁਰਦਾਂ ਦੀਆਂ ਗੋਲੀਆਂ ਖਾਣੀਆਂ। ਬਾਕੀ ਤੈਨੂੰ ਚਲੋ ਮਾਰੇ ਮਿਹਰ ਰੱਖੇ, ਉਦਾਂ ਦਵਾਈ ਦੂਈ ਤੇ ਆ ਉੱਥੇ ਵੀ ਡਾਕਟਰ ਡੂਕਟਰ ਬਥੇਰੇ ਆਏ ਹੁੰਦੇ ਆ ਵੀ, ਐਡੀ ਗੱਲ ਨਹੀਂ ਹੈਗੀ ਵੀ।
ਹੂੰ ਹੂੰ ਉਹ ਹੁੰਦਾ ਹੀ ਆ ਬਾਕੀ।
ਆ ਤੇ ਦੂਜਾ ਨਾ ਹੋਏ ਤੇ ਗੱਡੀਆਂ ਗੁੱਡੀਆਂ ਤੇ ਵੀ ਆਮ ਲੱਗੇ ਹੁੰਦੇ ਆ ਡਾਕਟਰ ਸੇਵਾ ਵਾਲੇ।
ਹੂੰ, ਆਹੋ, ਉਹ ਲੱਗਦੇ ਕੈਂਪ 'ਚ ਵੀ ਲੱਗੇ ਹੁੰਦੇ ਉੱਥੇ ਕਾਫੀ।
ਆ ਕੈਂਪ 'ਚ ਬਾਬਾ ਉਹੀ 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 ਉਹੀ। ਇਹ ਭਾਨੇ ਸਿੱਧੂ ਦੀ ਆਪਾਂ ਸੁਣ ਰਹੇ ਹਾਂ ਇੰਟਰਵਿਊ ਤੇ ਬੜੀਆਂ ਚੰਗੀਆਂ, ਹਾਂ, ਭਾਨਾ ਸਿੱਧੂ ਬੜੀਆਂ ਚੰਗੀਆਂ ਗੱਲਾਂ ਕਰਦਾ।
ਇਹ ਭਾਨਾ ਸਿੱਧੂ ਆ।
ਚਲੋ ਮੈਂ ਕਿਹਾ ਸੁਣ ਲੈਣੀਆਂ ਚਾਹੀਦੀਆਂ ਚੰਗੀਆਂ ਗੱਲਾਂ ਨੂੰ ਨਾ ਕਹਿੰਦੇ ਕੈਚ ਕਰਨਾ ਚਾਹੀਦਾ ਹੈ, ਅਮਲ ਕਰਨਾ ਚਾਹੀਦਾ ਉਹਨਾਂ ਗੱਲਾਂ ਤੇ।
ਹੂੰ ਹੂੰ
ਇਹ ਨਹੀਂ ਆ।
ਇਹ ਇਹ ਤੇ ਬਹੁਤ ਗਾਂਹ ਚੱਲ ਗਿਆ ਦੀਪੂ ਤੂੰ ਯਾਰ।
ਨਹੀਂ ਨਹੀਂ, ਭਾਜੀ ਮੈਨੂੰ ਕਹਿੰਦੇ ਆ, ਭਾਜੀ ਭਾਜੀ ਮੈਨੂੰ ਕਹਿੰਦੇ ਵੀ ਦੀਪ ਸ਼ੋਰੂਮ ਪਾਈਏ। ਮੈਂ ਕਾਹਦਾ? ਭਾਜੀ ਕਹਿੰਦੇ ਬਣੇ ਬੱਤਰੇ ਬੈੱਡ ਬੁੱਡ ਲਿਆ ਕਰੀਏ, ਅੰਮ੍ਰਿਤਸਰ ਲਿਆ ਕਰੀਏ, ਬਟਾਲੇ ਵੇਚਿਆ ਕਰੀਏ। ਤੇ ਮੈਂ ਭਾਜੀ ਕਹਿੰਦੇ ਕਿੰਨੇ ਕੁ ਪੀਸ? ਮੈਂ ਕੋਈ ਪੰਜਾਹ ਕੁ ਪੀਸ। ਭਾਜੀ ਕਹਿੰਦੇ ਪਹਿਲਾਂ ਤੇ ਪੰਜਾਹ ਪੀਸ ਲਾਉਣਾ ਤੇ ਕਿੱਲਾ ਖਰੀਦਣਾ ਪੈਣਾ ਇੱਕ ਜ਼ਮੀਨ ਦਾ।
ਨਹੀਂ ਜਗ੍ਹਾ
ਮੁੜ ਕੇ ਮੇਰੀ ਗੱਲ ਸੁਣੋ, ਅੱਧਾ ਕਿੱਲਾ ਵੀ ਨਹੀਂ ਖਰੀਦਿਆ ਇਹਨਾਂ ਦੇ ਪੈਸੇ ਤੇ ਉੱਥੇ ਮੁੱਕ ਜਾਣੇ, ਤੇ ਫੇਰ ਉਹ ਉਹ ਧਾਰੇ ਲਿਆਵਾਂਗੇ।
ਹੂੰ ਹੂੰ ਨਹੀਂ, ਜ਼ਿਆਦਾ ਨਹੀਂ, ਵੀਹ ਕੁ ਬੈੱਡ ਲੱਗ ਜਾਣ ਹਨਾ, ਦਸ ਵੀਹ।
ਵੀ ਲਾਉਣੇ ਕਿੱਥੇ?
ਨਹੀਂ, ਦਸ, ਚੱਲ ਦਸ ਹੀ ਲੱਗ ਜਾਣ, ਹੁਣ ਘਟ ਜਾਣ ਥੋੜੇ।
ਉਹ ਮੈਨੂੰ ਇਹ ਤੇ ਗੱਲ, ਉਹ ਦਾ ਵੀ ਕਿੱਥੇ ਲਾਉਣੇ ਆ? ਮਾਰੋ ਜਿਹੜੀ ਸ਼ਾਮਾਂ ਤੱਕ ਬੈਠੇ ਰਹੇ, ਇੱਕ ਮਹੀਨੇ ਦੇ ਵਿੱਚ ਦੋ ਸੈਟੀਆਂ ਵੀ ਕਰ।
ਨਹੀਂ ਕਮਾਈ ਹੈਗੀ ਕੰਮ 'ਚ ਤੂੰ ਵੀ ਥੋੜੀ ਥੋੜੀ।
ਨਹੀਂ ਨਹੀਂ ਯਾਰ, ਉਹ ਤੁਹਾਡਾ ਬੰਦਾ ਗਾਹਕ ਠੀਕ ਤਾਂ ਰਹਿੰਦਾ, ਉਹਦੀ ਸੈਟੀ ਮਾਂ ਵੇਖ।
ਕੱਲ ਗਿਆ ਸੀ ਮੈਂ ਉਹਦੇ ਕੋਲ, ਉਹ ਵੀ ਵਿਚਾਰਾ ਏਦਾਂ ਹੀ
ਲੱਸੀ ਬੜੀ ਖੁਸ਼ ਹੋ ਗਈ ਪੀਂਦਾ ਵੀ।
ਨਾ।
ਸਹੀ ਕਿ ਨਹੀਂ ਗੱਲ?
ਸਹੀ ਗੱਲ। ਰਾਤੀ ਕੱਲ ਗਿਆ ਸੀ ਉਹਦੇ ਕੋਲ ਮੈਂ ਉਹਨੂੰ।
ਕੀ ਕਹਿੰਦਾ?
ਭਾਜੀ ਇਦਾਂ ਬੰਦਾ ਕਰੇ, ਨਹੀਂ ਤੇ ਬੈੱਡ ਦੇ ਨਾਲ ਇੱਕ ਸੈਟੀ ਫ੍ਰੀ।
ਦੁਕਾਨ ਤੇ ਹੈਗੀ ਆ ਪਰ।
ਮੰਮੀ ਨੇ ਪਿੰਕ ਪਿੰਕ ਕੀਤਾ ਅੱਜ।
ਉਹ ਤੇ ਗੱਲ ਛੱਡ ਦੇ, ਮੰਮੀ ਨੇ ਘਰ ਰਾਤ ਸੌਣ ਲੱਗਾ ਐਨਕਾਂ ਲਾ ਲਾ ਕੇ, ਇੰਨਾ ਚਾਅ ਐਨਕਾਂ ਦਾ।
ਮੈਂ ਤੁਹਾਡੇ ਚਿਹਰੇ ਵੇਖਣ ਡਈ ਐਨਕ ਨਾਲ।
ਆਹੋ, ਜਾਓ ਇਦਾਂ ਕਰੋ, ਘੁੱਟ ਘੁੱਟ ਚਾਹ ਬਣਾ ਕੇ ਲਿਆਓ। ਵੈਸੇ ਕਹਿੰਦੇ ਤੂੰ ਚਾਹ ਬੜੀ ਸਵਾਦ ਬਣਾਉਂਦੀ ਹੁੰਦੀ।
ਆਹੋ, ਗੁੜ ਵਾਲੀ, ਗੁੜ ਵਾਲੀ, ਸਹੀ ਗੱਲ।
ਉਹ ਉਹ ਕੀ ਕੀਤਾ ਈ?
ਚਲੋ ਚਲੋ ਚਲੋ, ਉੱਠੋ, ਚਲੋ।
ਕਿੱਥੇ ਉਹ ਯਾਰ, ਲਹੂ ਹੀ ਨਿਕਲਦਾ ਹੁੰਦਾ ਗੋਡੇ ਚੋਂ। ਇਹ ਇਹ ਜਾਓ ਲਿਆਓ, ਪੱਟੀ ਲਿਆਓ, ਪੱਟੀ
ਚਲੋ, ਉੱਠ ਚੱਲੀਏ, ਚਲੋ।
ਚੱਲ ਕੀ?
ਲਿਆਓ। ਮੈਂ ਕਹਿੰਦਾ ਵਾਵਾ ਗੋਡੇ ਤੇ ਲਪੇਟੀ।
ਟੀ ਰੱਖੀ ਜਾਂਦੇ ਹੋਟਲ ਕਿੱਥੇ?
ਕੀ ਸਹੀਆਂ
ਭਾਜੀ ਮੇਰੀ ਗੱਲ ਸੁਣੋ, ਮੇਰੀ ਗੱਲ ਤਾਂ ਸੁਣੋ ਵੀ।
ਲੱਗਦੇ ਨੇ ਬਾਹਰ
ਜੱਗੀ ਵੱਲੋਂ ਨਹੀਂ ਤੇ ਲਵਾ ਲਓ ਦੁੱਧ ਦੱਧ।
ਹਾਂ।
ਰਬੜੀ ਨਾ ਖਾ ਕੇ ਆਈਏ ਭਾਜੀ, ਕਰਨ ਰਬੜੀ ਨਾ ਖਾ ਕੇ ਆਈਏ, ਨਹੀਂ ਤੇ ਬਾਹਰੋਂ।
ਆਹ ਗਲੇ ਖਰਾਬ ਕਰਾ ਲਓ।
ਮੈਂ ਡੈਡੀ ਨੇ ਵੇਖ ਲਓ ਭਾਵੇਂ ਸ਼ੂਗਰ ਹੈ ਨਾ, ਉਹਨੇ ਮਿੱਠਾ ਚੁੱਕੀ ਚਲੀ ਜਾਣਾ, ਡੈਡੀ ਨਹੀਂ ਵੇਂਦਾ ਮੁੰਡਾ।
ਹੂੰ ਹੂੰ ਹੂੰ।
ਰਬੜੀ ਬੜੀ ਖੁਸ਼ ਹੋ ਕੇ ਖਾਂਦਾ। ਹੁਣ ਅਨੰਦਪੁਰ ਸਾਹਿਬ ਵੀ ਰਬੜੀ ਖਾ ਲਈ ਹੋਣੀ, ਪੁੱਛ ਲਓ ਫੋਨ ਕਰਕੇ।
ਦੀਪਕ, ਮੇਰਾ ਮੋਬਾਈਲ ਹੈਂ?
ਭਾਈ ਫੋਨ ਕਰਕੇ ਪੁੱਛ ਲਓ।
ਮੇਰਾ ਮੋਬਾਈਲ ਗੱਡੀ ਚੋਂ ਕੱਢ ਲਿਆ।
ਕਿਹੜੀ ਗੱਡੀ 'ਚ?
ਆ ਨਿੱਕੀ ਚ।
ਲੈ ਟਾਟਾ ਸੁਮੋ।
ਟਾਟਾ ਸੁਮੋ।
ਕਹਿਣਾ ਕਰਨਾ ਡੈਡੀ ਨੂੰ ਕੀ ਕਹਿਣਾ ਵਾ?
ਡੈਡੀ ਨੇ ਕਹਿਣਾ ਮੇਰੇ ਵਾਸਤੇ ਚੂੜੀਆਂ ਲਈਆਂ। ਮੈਂ ਚੂੜੀਆਂ ਚੜਾਉਣੀਆਂ, ਬੀਬੀਆਂ ਆਂਦੀਆਂ ਹੁੰਦੀਆਂ ਪੁਰਾਣੀਆਂ, ਚੂੜੀਆਂ ਚੜਾਉਣੀਆਂ ਵਾ। ਲੈ ਤੂੰ ਪੁੱਤ ਚੂੜੀਆਂ ਚੜਾ ਲਈ।
ਆਲਾ ਪੈਸੇ, ਚੱਲ ਤੂੰ ਚੂੜੀਆਂ ਚੜਾ ਲੈ। ਡੈਡੀ ਇੰਨਾ ਬੜਾ ਹਰਗੁਣ ਜੋਗਾ ਕੜਾ ਲੈ ਆਵੇ, ਨਾਪ ਖੜਿਆ ਉਹਨੇ ਨਾਲ। ਸਹੀ ਗੱਲ ਹੀ ਨਹੀਂ ਗਿਆ, ਲੈ ਕੇ ਆਊਗਾ, ਇਦਾਂ ਦੀ ਗੱਲ ਨਹੀਂ ਹੈਗੀ।
ਲਿਆਊਗਾ ਜਰਾ ਗਿਆ।
ਹੋਰ ਕਿਸੇ ਜੋਗਾ ਭਾਈ ਨਾ ਲਿਆਵੇ, ਪੋਤਰੀ ਜੋਗਾ ਲਿਆਵੇ ਜ਼ਰੂਰ, ਕਿ ਨਹੀਂ?
ਮੈਂ ਪਾਇਆ ਕੜਾ ਉਹਦੇ।
ਕੀ ਆ?
ਕੜਾ ਮੈਂ ਪਾਇਆ ਸੀ ਕਿੱਟ ਚ, ਮੈਂ ਕਿਹਾ ਇਹਦੇ ਨਾਲ ਦਾ ਲਾ ਦੇ।
ਇੱਕ ਪ੍ਰਸਾਦ ਲਿਆਊਗਾ ਉੱਥੋਂ।
ਹੂੰ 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 ਕੀ ਕੀ ਸੇਵੀਂ ਤੇ ਆ ਟੰਗੀਆਂ।
ਉਹ ਕੱਢੀ ਸੇਵੀਆਂ ਲੂਣ ਵਾਲੀਆਂ।
ਨਹੀਂ ਨਹੀਂ ਭਾਜੀ, ਆਹ ਕੀ ਹੈ ਜਰਾ ਦੱਸੋ ਮੈਨੂੰ, ਇਹ ਨੀ ਦੱਸਣ ਦੇ।
ਇਹ ਸੱਤ ਜੀ
ਇਹ ਬੜੀ ਵਧੀਆ ਚੀਜ਼ ਲਿਆਂਦੀ ਆ।
ਕੀ ਚੀਜ਼?
ਲੱਤਾਂ ਦਰਦ ਦੀਆਂ।
ਇਹ ਹੈਗਾ ਅਰਜਨ ਦੀ ਸਾਲ।
ਨਹੀਂ ਨਹੀਂ, ਅਰਜਨ, ਅਰਜਨ ਸੱਕ ਜਿਹਨੂੰ ਕਹਿੰਦੇ,
ਅਰਜਨ ਅਰਜਨ ਦੀ ਸਾਲ।
ਅਰਜਨ ਦਾ ਸੱਤ।
ਸਾਲ ਕਹਿੰਦੇ ਕਿ ਸਹੀ ਚੀਜ਼ ਹੈ?
ਸਾਲ ਕਹਿੰਦੇ ਨੇ। ਆਹੋ।
ਕੱਚੀ ਖਾਈ ਦੀ ਕਿ ਬਾਲ ਬੂਲ ਕੇ?
ਮ, ਮਾੜੀ ਚਾਹ ਚ ਪਾ ਕੇ ਖਾ ਲਓ, ਬਸ ਠੀਕ ਆ ਹੋਰ।
ਐਵੇਂ ਹੱਸੀ ਚਲੀ ਜਾਂਦੀ।
ਲੱਕੜ ਵਾ
ਜਿਹੜੀ ਗੱਲ ਨੌਲੇਜ ਦੀ ਹੋਵੇ ਨਾ, ਨੌਲੇਜ ਲੈਣੀ ਚਾਹੀਦੀ ਆ।
ਲੱਕੜਾਂ ਬਹੁ।
ਜੀ ਕੱਢਣ ਡਿਆ।
ਵਿੱਚ ਕੀ ਹੈ ਦੱਸ ਹੁਣ।
ਪੱਲਾ ਖਾਨਾ।
ਲੈ ਇਹ ਚ ਆਹ ਹੀ ਸੇਵੀਆਂ ਲੱਭੀਆਂ, ਆਹ ਲੱਭਣ ਡਿਆ ਜਗਾੜ ਮੈਂ ਵੀਰ।
ਹਾਂ, ਬਿਸਕੁਟ।
ਲੈ ਬੜਾ ਬੰਡਲ ਲਿਆਂਦਾ ਇਕੱਠਾ ਹੀ ਬਿਸਕੁਟਾਂ ਦਾ। ਦੱਸ ਹੁਣ ਇਹ ਇਹ ਹੁਣ ਨਾ ਉੱਲੀ ਲੱਗ ਜਣੀ ਪਿਆ ਨੂੰ ਹੀ।
ਨਹੀਂ ਯਾਰ, ਇਹ ਖਾਂਦੀ ਖਾਂਦੀ ਆ ਸਵੇਰੇ
ਖੋਲ ਇਹਨੂੰ।
ਇਹ ਕੋਈ ਚਲਾ ਲਈ ਦੀ ਕੜਾਹ ਕੜੂਹ ਨਾ
ਸਵੇਰੇ ਉੱਠ ਕੇ।
ਆ ਯਾਰ ਮੈਨੂੰ ਲੱਗਦਾ ਮੁੰਡਾ ਦੁਕਾਨਦਾਰ ਅੱਧੀ ਕੱਢ ਲੈਂਦੇ ਆ ਵੀ ਆਵੇ ਹੁਣ ਇੱਥੋਂ ਸੇਕ ਲਾ ਕੇ ਨਾ ਜੋੜਤਾ ਹੈ।
ਬਣਾਈਏ। ਯਾਰ ਆਹ ਖਾ ਲਾ।
ਇਹ ਕੀ ਹੈ? ਜਿਹੜਾ ਕੋਈ ਨਹੀਂ ਖਾਂਦਾ ਉਹ ਦੀਪ ਤੂੰ ਖਾ ਲਾ।
ਕਿਹੜੀ ਗੱਲ?
ਬੱਲੇ
ਨਾ ਇੱਧਰ ਮੈਚ ਮੈਚ ਚੱਲਣ ਡਿਆ ਤੇ ਚਾਹ ਬਣ ਗਈ ਆਪਣੀ।
ਮੈਂ ਵੀ ਲੱਗਣਾ।
ਗੁੜ ਦੀ ਚਾਹ। ਕਈ ਰਾਤ ਗੁੜ ਦੀ ਚਾਹ ਪੀ ਕੇ ਸੌਂਦੇ, ਚਾਹ ਰਾਤ ਨੂੰ ਕਈ ਪੀ ਕੇ ਸੌਂਦੇ ਆ, ਪਰ ਅਸੀਂ ਵੀ ਪੀ ਕੇ ਸੌਂਦੇ ਹਾਂ।
ਇੱਧਰ ਇਹ ਮੈਚ ਵੇ।
ਮੈਚ ਵੇਖਣ ਡਿਆ ਮੈਂ, ਮੈਚ ਵੇਖਣ ਡਿਆ।
ਮੈਂ ਕਿਹਾ ਟੀਵੀ ਚਲਾ ਲਾ।
ਬੜੀ ਤੇਜ਼ ਭਾਜੀ ਉਹਨੇ ਸ਼ਾਟ ਮਾਰੀ, ਵੇਖਿਓ ਕੈਚ ਕੀਤਾ ਮੁੰਡੇ ਨੇ। ਆਹ ਮਾਰੀ ਸ਼ਾਟ, ਏ ਓਏ ਓਏ ਓਏ, ਕਿਦਾਂ ਕੈਚ ਕੀਤੀ।
ਬਹੁਤ ਵਧੀਆ ਮੈਚ, ਇਹਦੇ ਚਾਹ ਹੀ ਬਣ ਗਈ ਬਹੁਤ ਵਧੀਆ। ਕਈ ਮੈਚ ਦੇ ਸ਼ੌਕੀਨ ਆ, ਪਰ ਮੈਂ ਘੱਟ ਵੇਖਦਾ ਬਹੁਤ।
ਡੈਡੀ ਬੜੇ ਸ਼ੌਕੀਨ ਆ ਭਾਜੀ ਨਾ। ਉੱਥੇ ਮੈਂ ਹਿਸਾਬ ਵੇਖ ਲੈਂਦੇ ਨੇ ਜਿੱਦਾਂ ਟਰ- ਟਰੱਕ ਚ ਆਉਂਦੇ ਹੋਣੇ ਨਾ, ਤੇ ਉੱਥੇ ਮੁੜ ਕੇ ਰਾਤ ਨੂੰ ਆਣ ਕੇ ਲਾ ਕੇ ਵੇਖ ਲੈਂਦੇ ਹੋਣੇ ਜੇ ਦਰਸ਼ਨ ਕਰਨ ਆਉਂਦੇ ਹੋਣੇ।
ਬਿਲਕੁਲ। ਚਲੋ ਵੀ ਟੇਚ ਰੱਖ ਦੋ ਚਾय। ਧਿਆਨ ਨਾਲ, ਧਿਆਨ ਨਾਲ। ਨਹੀਂ, ਆਪਣੀ ਚਾਹ ਗੜਵੀ ਚ ਆਉਂਦੀ ਹਰ ਵਾਰੀ। ਕਿਉਂ ਵੀ ਕਰਨ
ਉਧਰ ਮੰਮੀ ਆਖਣ ਡਈ ਹਣੀ ਗਰਮੀ ਚ ਚਾਹ ਪੀਂਦਾ ਵਾ।
ਮੰਮੀ ਨੇ ਚਾਹ ਪੀਣ ਦੇ।
ਹੁਣ ਤਾਏ ਦਾ।
ਸਾਡੇ ਦਿੱਲੀ ਵਾਲੇ ਤਾਂ ਜੋ ਗੜਵੀ ਚ ਚਾਹ ਪੀਂਦੇ ਨੇ ਜ਼ਿਆਦਾ, ਤੇ ਮੈਂ ਵੀ ਗੜਵੀ ਚ ਪੀਣ ਡਿਆ। ਤੇ ਸਵੇਰੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਕਿ ਸਵੇਰੇ ਗ੍ਰਹਿਣ ਹੈਗਾ ਕਿ ਨਹੀਂ ਹੈਗਾ। ਸੂਰਜ ਗ੍ਰਹਿਣ ਦੱਸਣ ਡੇ ਸਵੇਰੇ, ਤੇ ਬਾਕੀ ਕਮੈਂਟਾਂ ਵਿੱਚ ਜ਼ਰੂਰ ਦੱਸਿਓ, ਠੀਕ ਹੈ?
ਹੋਰ
ਤੇ ਚਲੋ
ਇੱਥੇ ਰੱਖ ਦਿੰਦਾ ਰਹਿਣ।
ਪੀਓ ਚਾਹ ਫਿਰ, ਟਾਈਮ ਬੜਾ ਹੋ ਗਿਆ।
ਚਲੋ ਚਲੋ ਪੀਏ।
ਦੀਪ ਉਧਰ ਵੇਖਣ ਡਿਆ ਮੈਚ, ਫੋਨ ਤੇ ਵੇਖਣ ਡਿਆ, ਕਿਉਂਕਿ ਸਾਡਾ ਇੱਧਰ ਵਾਈਫਾਈ ਲੱਗਾ ਵਾ ਤੇ ਉਹ ਉੱਤੇ ਲਾਈਵ ਨਹੀਂ ਆਉਂਦਾ ਮੈਚ।
ਆ ਆਪਣੀ ਚਾਹ ਤਾਂ ਫੜ ਲਓ ਉਹਦੀ।
ਟਾਈਮ ਹੋ ਗਿਆ ਗਿਆਰਾਂ ਦਾ। ਉਹ ਪੀਣ ਡਿਆ ਚਾਹ।
ਉਹਨੇ ਨੀ ਫੜੀ। ਚਾਹ।
ਹਾਂਜੀ ਹਾਂਜੀ।
ਚਾਹ ਮੈਂ ਕਿਹਾ ਪੀ ਲਓ।
ਲਓ ਜੀ ਲਓ, ਚਾਹ ਮਾਰੇ।
ਇੱਕ ਕੱਪ ਉਹ ਪਿਆ।
ਉਹ ਖਾਲੀ ਹੈ।
ਖਾਲੀ ਅੰਕੜ ਵਿੱਚ ਪਾਣੀ।
ਘਟ ਗਏ।
ਚਾਹ ਸਵਾਦ ਹੈ ਨਾ।
ਹੂੰ।
ਗੁੜ ਪਾਇਆ ਸੀ।